tarntaran ਦਾ ਫੌਜੀ ਜਵਾਨ ਡਿਊਟੀ ਦੇ ਦੌਰਾਨ ਸ਼ਹੀਦ ਹੋਇਆ ਹੈ। ਹਾਰਟ ਅਟੈਕ ਆਉਣ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ। ਪਿੰਡ ਜਵੰਦਾ ਕਲਾ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕਰ ਦਿੱਤਾ ਗਿਆ ਹੈ। ਅੰਬਾਲਾ ਵਿਖੇ ਡਿਊਟੀ ਕਰ ਰਿਹਾ ਸੀ ਇਹ ਨੌਜਵਾਨ। ਇਹ ਜਵਾਨ, ਫੌਜੀ ਜਵਾਨ ਅੰਬਾਲਾ ਦੇ ਵਿੱਚ ਡਿਊਟੀ ਤੇ ਤਾਇਨਾਤ ਸੀ। 28 ਸਾਲਾਂ ਦਾ ਗਗਨਦੀਪ ਸਿੰਘ ਹੈ। ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਜਵਾਨ ਗਗਨਦੀਪ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਪੀੜਤ ਪਰਿਵਾਰ ਨੇ ਪੰਜਾਬ ਤੇ ਭਾਰਤ ਸਰਕਾਰ ਤੋਂ ਆਰਥਿਕ ਮਦਦ ਮੰਗੀ ਹੈ। ਸੋ ਪਿੰਡ ਜਵੰਦਾ ਕਲਾ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕਰ ਦਿੱਤਾ ਗਿਆ ਹੈ। 28 ਸਾਲਾ ਉਮਰ ਹੈ, ਗਗਨਦੀਪ ਸਿੰਘ ਇਸ ਦਾ ਨਾਮ ਸੀ। ਅੰਬਾਲਾ ਵਿਖੇ ਡਿਊਟੀ ਤੇ ਤਾਇਨਾਤ ਸੀ। ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੰਜਾਬ ਅਤੇ ਭਾਰਤ ਸਰਕਾਰ ਤੋਂ ਆਰਥਿਕ ਮਦਦ ਮੰਗੀ ਗਈ ਹੈ।
ਬੜੀ ਦੁਖਦਾਈ ਜਦੋਂ ਸੁਣ ਕੇ ਕਿ ਨਾਇਕ ਗਗਨਦੀਪ ਸਿੰਘ ਫੌਜ ਦੇ ਵਿੱਚ 67 ਇੰਜੀਨੀਅਰ 'ਚ ਡਿਊਟੀ ਕਰਦੇ ਸੀ ਤੇ ਜਦੋਂ ਸੁਣਿਆ ਕਿ ਉਹਨਾਂ ਦੀ ਅਟੈਕ ਨਾਲ ਉੱਥੇ ਮੌਤ ਹੋ ਗਈ ਆ, ਬੜਾ ਦੁੱਖ ਲੱਗਾ ਕਿਉਂਕਿ ਇਸ ਪਰਿਵਾਰ ਨੂੰ ਪਹਿਲਾਂ ਹੀ ਬੜਾ ਘਾਟਾ ਪਿਆ। ਪਰਿਵਾਰ ਨੂੰ ਅਸੀਂ ਜੋ ਵੀ ਸਰਕਾਰ ਦੇ ਵੱਲੋਂ ਰਾਸ਼ੀ ਮਿਲਦੀ ਆ, ਉਹ ਅਸੀਂ ਪੂਰੀ ਸਹਾਇਤਾ ਪਰਿਵਾਰ ਦੀ ਕਰਾਵਾਂਗੇ।
ਮੇਰਾ ਹਸਬੈਂਡ ਸੀ, ਔਨ ਡਿਊਟੀ ਪਰ ਅਟੈਕ ਹੋ ਗਿਆ ਉਨਕੋ।
ਕਿੱਥੇ ਡਿਊਟੀ ਸੀ ਇਹਨਾਂ ਦੀ?
ਉਹਨਾਂ ਦੀ ਅੰਬਾਲੇ ਸੀ ਡਿਊਟੀ।
ਡਿਊਟੀ ਤੇ ਹੀ ਤੇ ਇਹਨਾਂ ਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਚਾਰ ਭੈਣਾਂ ਦਾ ਇਕੱਲਾ ਇਕੱਲਾ ਭਰਾ, ਜਿਹਦੇ ਬੱਚੇ ਵਿਚਾਰੇ ਇੱਕ 7 ਮਹੀਨੇ ਦਾ ਬੇਟਾ ਤੇ ਇੱਕ 2 ਸਾਲ ਦਾ ਬੇਟਾ, ਤੇ ਇਹਨਾਂ ਦੇ ਫਾਦਰ ਸਾਹਿਬ ਉਹ ਪਹਿਲਾਂ ਹੀ ਐਕਸਪਾਇਰ ਹੋ ਚੁੱਕੇ। ਇਸ ਪਰਿਵਾਰ 'ਤੇ ਐਡਾ ਦੁੱਖਾਂ ਦਾ ਪਹਾੜ ਟੁੱਟਿਆ ਵੀ ਆਹ 6-7 ਮਹੀਨੇ ਦੇ ਵਿੱਚ ਵਿੱਚ ਪਰਿਵਾਰ ਦੇ 3 ਜੀਆਂ ਦੀ ਡੈਥ ਹੋ ਗਈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ।